ਤੇਜ਼ ਰਫ਼ਤਾਰ ਗੱਡੀ ਨੇ ਮਾਰੀ ਟਿੱਪਰ ਟਰਾਲੇ ਨੂੰ ਟੱਕਰ। ਟੱਕਰ ਇੰਨੀ ਜ਼ੋਰਦਾਰ ਸੀ ਕਿ ਗੱਡੀ ਦੇ ਉੱਡ ਗਏ ਪਰਖੱਚੇ। ਕਾਰ ਵਿੱਚ ਪਤੀ ਪਤਨੀ ਦੇ ਨਾਲ ਦੋ ਬੱਚੇ ਸਵਾਰ ਸਨ। ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਸਭ ਨੂੰ ਸਹੀ ਸਲਾਮਤ ਗੱਡੀ ਚੋਂ ਬਾਹਰ ਕੱਢ ਲਿੱਤਾ ਗਿਆ। ਮਾਮਲਾ ਜਲੰਧਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਜੰਮੂ ਤੋਂ ਆ ਰਹੀ ਤੇਜ਼ ਰਫ਼ਤਾਰ ਗੱਡੀ ਨੇ ਸੜਕ ਤੇ ਖਲੋਤੇ ਟਿੱਪਰ ਟਰਾਲੇ ਨੂੰ ਟੱਕਰ ਮਾਰ ਦਿੱਤੀ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਦੱਸਿਆ ਗਿਆ ਕਿ ਕਾਰ ਸਵਾਰ ਬਹੁਤ ਤੇਜ਼ ਗੱਡੀ ਚਲਾ ਰਿਹਾ ਸੀ ਤੇ ਅਚਾਨਕ ਕਾਰ ਦਾ ਬੈਲੈਂਸ ਵਿਗੜ ਗਿਆ ਤੇ ਕਾਰ ਜਾ ਕੇ ਟਿੱਪਰ 'ਚ ਵੱਜੀ। ਤੁਸੀਂ ਗੱਡੀ ਦੀ ਹਾਲਤ ਸਕਰੀਨ ਦੇ ਉੱਪਰ ਦੇਖ ਸਕਦੇ ਹੋ, ਪਰ ਪਰਮਾਤਮਾ ਦਾ ਸ਼ੁਕਰ ਆ ਕਿ ਚਾਰੋਂ ਜੀਆਂ ਨੂੰ ਸਹੀ ਸਲਾਮਤ ਗੱਡੀ ਵਿੱਚੋਂ ਬਾਹਰ ਕੱਢ ਲਿੱਤਾ ਗਿਆ। ਕਾਰ ਦੇ ਵਿੱਚ ਜਿਹੜੇ ਔਰਤ ਸਵਾਰ ਸੀਗੀ, ਉਹਦੀ ਹਾਲਤ ਥੋੜੀ ਨਾਜ਼ੁਕ ਦੱਸੀ ਜਾ ਰਹੀ ਹੈ, ਲੇਕਿਨ ਕਾਰ ਚਾਲਕ ਅਤੇ ਦੋਨੋਂ ਬੱਚੇ ਸੇਫ ਹਨ। ਮੌਕੇ ਤੇ ਮੌਜੂਦ ਲੋਕਾਂ ਦਾ ਕੀ ਇਹ ਕਹਿਣਾ, ਆਓ ਜਾਣਦੇ ਹਾਂ।
ਰਾਜਵੀਰ, ਕੀ ਹੋਇਆ ਸੀਗਾ ਜਦੋਂ ਤੁਸੀਂ ਇੱਥੇ ਦੇਖਿਆ ਐਕਸੀਡੈਂਟ ਜਦੋਂ ਹੁੰਦਾ?
ਇਹ ਗੱਡੀ ਉਧਰੋਂ ਆਂਡੀ ਸੀ ਤੇਜ਼ੀ ਨਾਲ।
ਕਾਫੀ ਸਪੀਡ ਤੇ ਸੀ।
ਹਾਂ, ਕਾਫੀ ਸਪੀਡ ਸੀ। ਇਹ ਭਾਈ ਸਾਹਿਬ ਬਾਹਰ ਹੀ ਖੜੇ ਸੀਗੇ। ਇਹਨਾਂ ਦਾ ਐਂਬੂਲੈਂਸ, ਮੇਰੇ ਵੀ ਮੈਂ ਵੀ ਐਂਬੂਲੈਂਸ ਚਲਾਉਣਾ ਵਾ।
ਹਾਂ ਹਾਂ
ਉਹਨਾਂ ਦਾ ਗੱਡੀ ਦਾ ਅਨਬੈਲੈਂਸ ਹੋ ਗਿਆ ਜਾਂ ਸ਼ਾਇਦ ਇਹਨੂੰ ਨੀਂਦ ਆ ਗਈ ਹੋਵੇ, ਹੋ ਸਕਦਾ ਨੀਂਦ ਆਏ, ਕੋਈ ਲੰਬਾ ਸਫ਼ਰ ਹੈ, ਜੰਮੂ ਦੀ ਗੱਡੀ ਹੈ।
ਹਾਂ ਹਾਂ ਹੋ ਸਕਦਾ।
ਡਿੱਪਰ ਖੜਾ ਸੀ, ਡਿੱਪਰ ਆਲਰੇਡੀ ਪੈਂਚਰ ਲੱਗਾ ਸੀ, ਇਹ ਰਾਤ ਦਾ ਹੀ ਖੜਾ ਵਾ, ਇਹ ਵਿੱਚ ਆ ਕੇ ਵੱਜਾ ਤੇਜ਼ੀ ਨਾਲ।
ਤੇ ਜਦੋਂ ਐਕਸੀਡੈਂਟ ਹੁੰਦਾ, ਕਿੰਨੇ ਜਣੇ ਸਵਾਰ ਸੀ ਕਾਰ 'ਚ?
ਇਹਦੇ ਵਿੱਚ ਚਾਰ ਜਣੇ ਸੀਗੇ। ਬੱਚਿਆਂ ਨੂੰ ਅਸੀਂ ਪਹਿਲਾਂ ਕੱਢ ਲਿਆ ਸੀਗਾ। ਜਨਾਨੀ ਦੀ ਹਾਲਤ ਬੱਚੇ ਠੀਕ ਹੈ, ਜਨਾਨੀ ਦੀ ਹਾਲਤ ਥੋੜੀ ਗੰਭੀਰ ਹੈ, ਉਹ ਸਿਰ ਨੂੰ ਸੱਟ ਵੱਜ ਗਈ ਹੈ, ਪੈਰ ਟੁੱਟ ਗਿਆ।
ਬੱਚੇ ਠੀਕ ਹੈਗੇ ਨੇ?
ਬੰਦਾ ਸਹੀ ਹੈ, ਬੰਦੇ ਨੂੰ ਹੋਸ਼ ਹੈਗੀ ਹੈ, ਜਨਾਨੀ ਨੂੰ ਹੋਸ਼ ਨਹੀਂ ਹੈਗੀ ਹੈ।
ਨਾ ਜਨਾਨੀ ਨੂੰ ਹੋਸ਼ ਨਹੀਂ ਹੈ। ਬੰਦਾ ਗੱਲਬਾਤ ਕਰ ਰਿਹਾ?
ਤੇ ਜਨਾਨੀ ਨੂੰ ਹਾਂ, ਬੰਦਾ ਕਰ
ਕੁਛ ਦੱਸਿਆ ਉਹਨੇ ਆਪਣੇ ਬਾਰੇ ਦੇ ਵਿੱਚ, ਕਿੱਥੋਂ ਆ ਰਹੇ ਸੀ?
ਉਹਨੇ ਇਹੀ ਦੱਸਿਆ ਕਿ ਇਹ ਜੰਮੂ ਦਾ ਛੁੱਟੀਆਂ ਕੱਟ ਕੇ ਆ ਰਹੇ ਸੀਗੇ, ਉਹਨੇ ਇਹਨੇ ਡਿਊਟੀ ਜਾਣਾ ਸੀ, ਇਹਨੇ ਚੰਡੀਗੜ੍ਹ ਡਿਊਟੀ ਸੀ, ਇਹਨੇ ਡਿਊਟੀ ਜਾਣਾ ਸੀਗਾ।
ਚੰਡੀਗੜ੍ਹ ਡਿਊਟੀ ਸੀ। ਚੰਡੀਗੜ੍ਹ ਡਿਊਟੀ। ਸੁਨੀਲ ਭਾਜੀ, ਐਕਸੀਡੈਂਟ ਹੋਇਆ, ਕਿ- ਕੀ ਘਟਨਾ ਬਾਰੇ ਹੋਇਆ, ਹਜੇ ਤੱਕ ਜਾਣਕਾਰੀ ਮਿਲੀ ਹੈ?
ਜਾਣਕਾਰੀ ਇਹ ਟਰੱਕ ਆਪਣੇ ਟਿੱਪਰ ਖਰਾਬ ਹੋਇਆ ਪਿਆ ਸੀਗਾ ਇੱਥੇ, ਪੈਂਚਰ ਹੋਇਆ ਸੀ ਤੇ ਪਿੱਛੋਂ ਲਿਆ ਕੇ ਅਸੀਂ ਖੜੇ 'ਚ ਮਾਰ ਦਿੱਤੀ ਲਿਆ ਕੇ ਨੇ ਗੱਡੀ ਲਿਆ ਕੇ, ਜੇ ਐਂਡ ਕੇ ਦੀ ਗੱਡੀ ਹੈ।
ਹੁਣ ਤੱਕ ਦੀ ਕੀ ਸਥਿਤੀ, ਕਿੰਨੇ ਲੋਕ ਸਵਾਰ ਸੀਗੇ, ਅਹ ਕਿੰਨਿਆਂ ਦੇ ਇੰਜਰਡ ਹੋਏ ਨੇ?
ਇਹਦੇ ਵਿੱਚ ਇੱਕ ਲੇਡੀਜ਼ ਲੇਡੀਜ਼ ਸੀ, ਇੱਕ ਜੈਂਟ ਸੀਗਾ, ਬੱਚੇ ਵੀ ਸੀਗੇ ਨਾਲ ਸੀਗੇ।
ਲੇਡੀ ਤੇ ਜ਼ਿਆਦਾ।
ਉਹ ਲੇਡੀਜ਼ ਜ਼ਿਆਦਾ ਸੱਟ ਲੱਗੀ ਹੈ।
ਇਹ ਗੱਡੀ ਕਿੱਥੋਂ ਆ ਰਹੀ, ਕਿੱਥੇ ਜਾ ਰਹੀ ਹੈ?
ਇਹ ਜੇ ਐਂਡ ਕੇ ਤੋਂ ਆਈ ਹਲੇ, ਦੇਖ ਪਤਾ ਕਰਦੇ ਹਾਂ ਜਾ ਕੇ, ਹਲੇ ਤਾਂ ਗੱਡੀ ਗੁੱਡੀ ਚਕਾਉਣ ਲੱਗੇ ਆਪਾਂ।
ਕੋਈ ਸੀਆਰਪੀਐਫ ਦਾ ਜਵਾਨ ਸੀਗਾ, ਪਤਾ ਲੱਗਿਆ?
ਹਾਂ, ਸੀਆਰਪੀਐਫ ਦਾ ਸੀਗਾ ਮਨੀਸ਼ ਕੁਮਾਰ ਹੌਲਦਾਰ ਆ।
ਇਹ ਪਤਾ ਸੀ ਆਰ ਸੀ ਆਰ ਪੀ ਦਾ ਹੀ ਹੈ।
ਕੀ ਨਾਮ ਹੈ?
ਮਨੀਸ਼ ਕੁਮਾਰ।
ਮਨੀਸ਼ ਕੁਮਾਰ ਜੀ।
ਉਹਦੀ।
ਭਾਈ, ਕੀ ਕਰ ਰਹੇ ਹੋ?
ਫਿਲਹਾਲ ਤਾਂ ਕ੍ਰੇਨ ਮੰਗਾਈ ਹੈ, ਪਹਿਲਾਂ ਗੱਡੀਆਂ ਸਾਈਡ ਤੇ ਕਰਵਾਵਾਂਗੇ ਪਹਿਲਾਂ, ਉਸ ਤੋਂ ਬਾਅਦ ਫਿਰ ਬਿਆਨ ਲੈਂਦੇ ਆਪਾਂ।
ਠੀਕ ਹੈ।
ਬਿਆਨ ਲੈ ਕੇ ਜੋ ਅਗਲੀ ਕਾਰਵਾਈ ਬਣਦੀ ਹੋਈ ਜਿੱਦਾਂ ਉਹ ਕਰ ਦਾਂਗੇ।
ਡਰਾਈਵਰ ਦੇ ਬਿਆਨ ਲੈ ਲਏ ਟਿੱਪਰ ਦੇ ਵੈਸੇ?
ਨਹੀਂ, ਹਾਲੇ ਨਹੀਂ ਲੈ ਕੇ ਹਾਲੇ ਖੜਾ ਹੀ ਟਿੱਪਰ ਤੇ ਖੜੇ ਆ।
ਕਦੋਂ ਹੋਇਆ ਐਕਸੀਡੈਂਟ ਇਹ?
ਭਾਜੀ, ਘੰਟਾ ਕੁ ਹੋਇਆ। ਅਸੀਂ ਮੈਂ ਉੱਧਰੋਂ ਆਇਆ, ਆ ਕੇ ਬੋਲਟ ਟੁੱਟ ਗਿਆ ਇਹਦੇ ਗੱਡੀ ਦੇ।
ਹਾਂ ਹਾਂ ਹਾਂ।
ਅਸੀਂ ਬੋਲਟ ਬਦਲੀ ਕਰ ਰਹੇ ਸੀਗੇ। ਬੋਲਟ ਬਦਲੀ ਕਰਦੇ ਰੋਡ ਵੀ ਬੰਦ ਕੀਤਾ ਆ। ਅਸੀਂ ਤਾਂ ਕੰਮ ਕਰ ਰਹੇ, ਥੱਲੇ ਲਿਆ ਕੇ ਪਿੱਛੇ ਮਾਰੀ, ਜੱਕ ਲੱਗਾ ਸੀ।
ਤੇ ਅਹ, ਕਿੰਨੇ ਜਾਣੇ ਸਵਾਰ ਸੀ ਕਾਰ ਦੇ ਵਿੱਚ, ਕਿੱਥੋਂ ਆ ਰਹੇ ਸੀ, ਕੁਝ ਪਤਾ ਲੱਗਾ?
ਭਾਜੀ, ਇੰਨਾ ਨਹੀਂ ਪਤਾ ਜੀ ਵੀ ਉਹਨਾਂ ਕਿੱਥੋਂ ਆਏ, ਕਿੱਥੋਂ ਨਹੀਂ।
ਤੇ ਭਾਈ, ਕਿੰਨੇ ਵਜੇ ਦੀ ਘਟਨਾ ਹੈਗੀ ਇਹ?
ਭਾਜੀ, ਅੱਧਾ ਪੌਣਾ ਘੰਟਾ ਹੋ ਗਿਆ ਕਾਰ ਲੱਗੀ ਨੂੰ, ਘੰਟਾ ਹੋ ਗਿਆ ਲੱਗੇ।
ਵੈਸੇ ਬੰਦੇ ਠੀਕ ਆ ਸਾਰੇ?
ਬੰਦੇ ਕਹਿੰਦੇ ਤਾਂ ਹੈਗੇ, ਹੁਣ ਪਤਾ ਨਹੀਂ, ਠੀਕ ਸੀਰੀਅਸ ਆ ਵੈਸੇ।